PSSSB ਨੇ ਕਈ ਪੇਪਰਾਂ ਦੀ ਐਗਜ਼ਾਮ ਲਿਸਟ ਜਾਰੀ ਕਰ ਦਿੱਤੀ ਹੈ। ਕੰਮ ਦੀ ਗੱਲ ਰਹੂਗੀ, ਆਪਾਂ ਇਹਦੇ ਵਿੱਚ ਪਹਿਲਾਂ ਡੇਟ ਦੇਖ ਲਈਏ, ਫਿਰ ਆਪਾਂ ਬਾਅਦ ਚ ਗੱਲ ਕਰ ਦਿਆਂਗੇ। 30 ਤਰੀਕ ਨੂੰ ਇਹ ਕਹਿੰਦਾ ਅਸੀਂ ਕੰਡਕਟ ਕਰਾਂਗੇ ਆਡਿਟ ਇੰਸਪੈਕਟਰ, ਜੂਨੀਅਰ ਆਡੀਟਰ ਹੋ ਗਿਆ ਤੇ ਜੂਨੀਅਰ ਆਡੀਟਰ ਜਿਹੜਾ ਟ੍ਰੈਜ਼ਰੀ ਐਂਡ ਅਕਾਊਂਟਸ ਦਾ ਸੀ ਉਹ ਹੋ ਗਿਆ। 14 ਦਸੰਬਰ ਨੂੰ ਕੰਡਕਟ ਹੋਊਗਾ Personal Assistant, Senior Assistant cum Inspector, District Treasurer, Senior Assistant, ਨਾਇਬ ਤਹਿਸੀਲਦਾਰ, ਸੀਨੀਅਰ ਅਸਿਸਟੈਂਟ, ਜੋ ਡਿਫਰੈਂਟ ਪੋਸਟਾਂ ਆਈਆਂ ਹੋਈਆਂ ਸੀ, ਟ੍ਰੈਜ਼ਰੀ ਆਫੀਸਰ। ਤੇ ਬਾਕੀ ਇਹਨਾਂ ਨੇ ਡਿਫਰੈਂਟ ਡੇਟ ਦੱਸੀ ਹੈ 20, 3, 10, 1, 11 ਜਨਵਰੀ ਤੱਕ ਦੀ। ਜੋ ਅੱਗੇ ਡੇਟ ਦੱਸੀ ਹੈ, ਉਹ ਵੱਖੋ ਵੱਖਰੀਆਂ ਪੋਸਟਾਂ ਦੀ ਦੱਸੀ ਹੈ, ਤੁਸੀਂ ਪੜ੍ਹ ਸਕਦੇ ਹੋਗੇ। ਹੁਣ ਇਹਦੇ ਵਿੱਚ ਜਿਹੜੀ ਕੰਮ ਦੀ ਚੀਜ਼ ਮੈਨੂੰ ਲੱਗ ਰਹੀ ਹੈ, ਉਹ ਇਹ ਲੱਗ ਰਹੀ ਹੈ ਕਿ ਇਹਨਾਂ ਨੇ ਕਿਹਾ ਹੈਗਾ ਕਿ ਅਸੀਂ ਜੋ ਪੀਏ ਦੇ ਲਈ ਸੀ, ਸੀਨੀਅਰ ਅਸਿਸਟੈਂਟ ਸੀ, ਜ਼ਿਲ੍ਹਾ ਖਜ਼ਾਨਚੀ ਸੀ, ਸੀਨੀਅਰ ਅਸਿਸਟੈਂਟ ਦੀ ਜਿਹੜੀ 293 ਪੋਸਟਾਂ ਸੀ, ਫਿਰ 7 ਪੋਸਟਾਂ ਸੀ, ਤਹਿਸੀਲਦਾਰ ਤੇ ਟ੍ਰੈਜ਼ਰੀ ਆਫੀਸਰ, ਇਹਨਾਂ ਸਾਰਿਆਂ ਦਾ ਇੱਕ ਹੀ ਐਗਜ਼ਾਮ ਕੰਡਕਟ ਕਰਾਂਗੇ। 30 ਤਰੀਕ ਨੂੰ ਐਗਜ਼ਾਮ ਕੰਡਕਟ ਹੋਊਗਾ ਤੇ ਹੁਣ ਇਹ ਐਗਜ਼ਾਮ ਹੈ ਜਿਹੜਾ ਤੁਹਾਡਾ ਸੌਖਾ ਜਿਹਾ ਨਹੀਂ ਹੋਣ ਲੱਗਿਆ। ਨਾਇਬ ਤਹਿਸੀਲਦਾਰ ਇਹਦੇ ਵਿੱਚ ਇਨਕਲੂਡਡ ਹੈ, ਠੀਕ ਹੈ ਜੀ, ਤੇ ਐਗਜ਼ਾਮ ਦਾ ਲੈਵਲ ਹੈ ਜਿਹੜਾ ਉਹ ਟਫੈਸਟ ਜਾ ਸਕਦਾ ਹੈਗਾ। ਮਤਲਬ ਕਿ ਜਿਹੜੇ ਪੋਰਸ਼ਨਸ ਤੁਸੀਂ ਪੰਜਾਬ ਦੇ ਪੇਪਰ ਕਹਿ ਕੇ ਜੋ ਪੋਰਸ਼ਨ ਛੱਡ ਦਿੰਦੇ ਹੋ, ਉਹ ਪੋਰਸ਼ਨ ਇਹ ਪੇਪਰ ਦੇ ਵਿੱਚ ਆਉਣਗੇ। ਤੇ ਆਬਵੀਅਸਲੀ ਮੈਂ YouTube ਤੇ ਤੁਹਾਡੀ ਇਹਦੀ ਮਦਦ ਕਰਾਂਗਾ। ਤਾਂ ਕਿਸ ਤਰ੍ਹਾਂ ਦੀ ਤੁਹਾਨੂੰ YouTube ਤੇ ਹੁਣ ਕਲਾਸਿਸ ਚਾਹੀਦੀਆਂ ਨੇ, ਉਹ ਮੈਨੂੰ ਤੁਸੀਂ ਕਮੈਂਟਸ ਦੇ ਵਿੱਚ ਦੱਸਿਓ, ਕਿਹੜੇ ਟਾਈਮ ਤੇ ਚਾਹੀਦੀਆਂ ਨੇ, because ਡੇ ਟਾਈਮ ਮੇਰਾ ਸਾਰਾ ਬਿਜ਼ੀ ਹੈ। ਜਾਂ ਤਾਂ ਰਾਤ ਦਾ ਟਾਈਮ ਹੋ ਸਕਦਾ ਜਾਂ ਜਲਦੀ ਸਵੇਰ ਦਾ 4-5 ਵਜੇ ਦਾ ਟਾਈਮ ਹੋ ਸਕਦਾ। ਇਹ ਵੀ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦਿਓ ਤੁਸੀਂ।